ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ 11 ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕਰਨ ਵਾਲੇ 47 ਪੁਲਿਸ ਮੁਲਾਜ਼ਮਾਂ ਨੂੰ ਤਾਮ ਉਮਰ ਦੀ ਕੈਦ ਹੋਈ ਹੈ। ਦੇਰ ਨਾਲ ਮਿਲਿਆ ਇਨਸਾਫ ਸਾਡਾ ਅੱਜ ਦਾ ਮੁੱਦਾ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਿਆ ਜਾਂਦਾ ਹੈ ਕਿ ਦੇਰ ਨਾਲ ਮਿਲਿਆ ਇਨਸਾਫ ਬਹੁਤੇ ਮਾਇਨੇ ਨਹੀਂ ਰੱਖਦਾ। ਪੀਲੀਭੀਤ ਦੇ ਕਾਂਡ ਬਾਰੇ ਤੁਸੀਂ ਕਿਹੜੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਬਿਲਕੁਲ ਸਹੀ ਹੈ ਕਿ ਜਿਹੜਾ ਦੇਰ ਨਾਲ ਇਨਸਾਫ ਮਿਲਦਾ ਉਹ ਇਨਸਾਫ ਨਾ ਰਹਿੰਦਾ ਤੇ ਨਾ ਉਹ ਮੰਨਿਆ ਜਾਂਦਾ ਕਿਉਂਕਿ ਜਿਹੜੀ ਪੀੜਤ ਧਿਰ ਹੁੰਦੀ ਆ ਉਹਨੇ ਇੰਨੀ ਪੀੜਾ ਹੰਢਾ ਲਈ ਹੁੰਦੀ ਆ ਉਸ ਸਮੇਂ ਦੇ ਦਰਮਿਆਨ ਕਿ ਉਹਦੇ ਲਈ ਫਿਰ ਜਿਹੜਾ ਇਸ ਤਰ੍ਹਾਂ ਦਾ ਕੋਈ ਇਨਸਾਫ ਆ ਉਹਦੇ ਬਹੁਤੇ ਅਰਥ ਨਹੀਂ ਰਹਿ ਜਾਂਦੇ।
ਜੀ,
ਸੋ ਹੁਣ ਜਿਹੜੀ ਤੁਸੀਂ ਗੱਲ ਕੀਤੀ ਆ, ਇਹ ਪੀਲੀਭੀਤ ਦਾ ਜਿਹੜਾ ਕਾਂਡ ਹੈ ਜਿਹੜਾ 1991 ਦੇ ਵਿੱਚ ਵਾਪਰਿਆ ਤੇ 1991 ਤੋਂ ਲੈ ਕੇ 2016 ਯਾਨੀ ਦੀ 25 ਵਰਿਆਂ ਬਾਅਦ, ਸਦੀ ਦਾ ਚੌਥਾ ਹਿੱਸਾ, 25 ਵਰਿਆਂ ਬਾਅਦ ਉਸ ਕੇਸ ਦਾ ਜਿਹੜਾ ਫੈਸਲਾ ਆਇਆ, ਜਿਹੜਾ ਝੂਠੇ ਪੁਲਿਸ ਮੁਕਾਬਲੇ ਹੋਏ 11 ਸਿੱਖ ਨੌਜਵਾਨਾਂ ਨੂੰ ਪੁਲਿਸ ਵਾਲਿਆਂ ਨੇ ਸ਼ਹੀਦ ਕੀਤਾ।
ਜੀ, ਹਾਂਜੀ, ਜੀ,
ਸੋ ਉਹਦੇ ਸੰਬੰਧ 'ਚ ਜਿਹੜਾ ਇੰਨੀ ਦੇਰ ਬਾਅਦ ਫੈਸਲਾ ਆਇਆ, ਉਹਨਾਂ 25 ਵਰਿਆਂ ਦੇ ਵਿੱਚ ਇੱਕ ਪਾਸੇ ਤਾਂ ਉਹ ਜਿਹੜੇ ਦੋਸ਼ੀ ਸੀ 57 ਪੁਲਿਸ ਵਾਲੇ ਜਿਹੜੇ ਨਾਮਜ਼ਦ ਕੀਤੇ ਗਏ ਸੀ, ਉਹਨਾਂ ਚੋਂ 10 ਤਾਂ ਉਹਨਾਂ ਚੋਂ ਹੀ ਮਰ ਗਏ ਬਾਕੀ 47 ਰਹਿ ਗਏ, 47 ਨੂੰ ਸਜ਼ਾ ਹੋਈ ਆ।
ਜੀ,
ਤੇ ਦੂਸਰੇ ਪਾਸੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਪੀੜਤ ਪਰਿਵਾਰਾਂ ਨੇ 25 ਵਰਿਆਂ 'ਚ ਕਿੰਨੀ ਪੀੜਾ ਆਪਣੇ ਪਿੰਡੇ ਤੇ ਹੰਢਾਈ ਆ।
ਜੀ, ਹਾਂਜੀ,
ਜਦੋਂ ਉਹ ਬਾਰ-ਬਾਰ ਤਰੀਕਾਂ ਤੇ ਜਾਂਦੇ ਹੋਣਗੇ, ਉੱਥੇ ਵਕੀਲਾਂ ਦੀਆਂ ਬਹਿਸਾਂ ਸੁਣਦੇ ਹੋਣਗੇ, ਜੋ ਕੁਝ ਵੀ ਮਤਲਬ ਉਹਨਾਂ ਦੇ ਜ਼ਖਮ ਬਾਰ-ਬਾਰ ਬਾਰ-ਬਾਰ ਹਰੇ ਹੁੰਦੇ ਹੋਣਗੇ, ਅੱਲੇ ਹੁੰਦੇ ਹੋਣਗੇ, ਚੀਸ ਉੱਠਦੀ ਹੋਊਗੀ। ਤੇ ਉਹਨਾਂ ਦੇ ਪਰਿਵਾਰਾਂ 'ਚੋਂ ਕਿੰਨੇ ਵਿਅਕਤੀ ਨੇ ਜਿਹੜੇ ਉਹ ਇਸ ਉਮੀਦ ਨੂੰ ਆਪਣੇ ਸੀਨੇ 'ਚ ਹੀ ਲੈ ਕੇ ਜਿਹੜੇ ਇਸ ਜਹਾਨ ਤੋਂ ਚਲੇ ਗਏ ਹੋਣਗੇ ਕਿ ਇਨਸਾਫ ਕਦੋਂ ਮਿਲੂਗਾ।
ਹਾਂਜੀ,
ਸੋ ਦੇਰ ਦੇ ਨਾਲ ਜਿਹੜਾ ਇਨਸਾਫ, ਕਿਉਂਕਿ ਇਹ ਇੱਕ ਮਤਲਬ ਸੱਚ ਹੈ ਕਿ ਜਿਹੜਾ ਦੇਰ ਦੇ ਨਾਲ ਇਨਸਾਫ ਮਿਲਦਾ ਉਹ ਇਨਸਾਫ ਨਹੀਂ ਰਹਿੰਦਾ।
ਹਾਂਜੀ,
ਸੋ ਜਦੋਂ ਫੈਸਲਾ ਆਇਆ, ਪੀੜਤ ਪਰਿਵਾਰਾਂ ਦੇ ਜਿੰਨੇ ਵੀ ਉੱਥੇ ਮੈਂਬਰ ਸੀ ਉਹਨਾਂ ਨੇ ਭਾਵੇਂ ਕਿਹਾ ਕਿ ਠੀਕ ਹੈ ਕਿ ਸਾਨੂੰ ਇਹ ਜਿਹੜਾ ਫੈਸਲਾ ਹੋਇਆ ਉਹਦੇ ਨਾਲ ਕੁਝ ਰਾਹਤ ਮਿਲੀ ਆ, ਪਰੰਤੂ ਸਾਨੂੰ ਵੈਸੇ ਇਹ ਨਹੀਂ ਲੱਗਦਾ ਕਿ ਸਾਡੇ ਨਾਲ ਇਨਸਾਫ ਹੋਇਆ।
ਜੀ ਹਾਂਜੀ, ਹਾਂਜੀ,
ਇੱਕ ਤਾਂ ਇਹ ਕਿ ਉਹਨਾਂ ਨੂੰ ਉਮਰ ਕੈਦ, ਚਾਹੇ ਤਾਮ ਉਮਰ ਹੋਈ ਆ, ਸਾਰੀ ਉਮਰ ਦੇ ਲਈ ਹੋਈ ਆ ਕਿ ਉਹ ਸਾਰੀ ਜਦੋਂ ਤੱਕ ਜਿਊਣਗੇ ਜੇਲ੍ਹ 'ਚ ਹੀ ਰਹਿਣਗੇ, ਉਹਨਾਂ ਨੂੰ ਤਾਮ ਉਮਰ ਹੋਈ ਆ, ਫਾਂਸੀ ਨਹੀਂ ਹੋਈ।
ਜੀ।
ਦੂਸਰਾ ਇਹ ਆ ਕਿ ਸਮਾਂ ਇੰਨਾ ਲੰਘ ਗਿਆ, ਇੰਨਾ ਲੰਬਾ ਸਮਾਂ ਲਮਕਿਆ ਕਿ ਸਾਨੂੰ ਨਹੀਂ ਲੱਗਦਾ ਕਿ ਇਹ ਸਾਡੇ ਨਾਲ ਇਨਸਾਫ ਹੋਇਆ। ਸੋ ਇਸ ਦੇਸ਼ ਦਾ ਜਿਹੜਾ ਕਾਨੂੰਨ ਹੈ ਉਹਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਕਿ ਆਖਰ ਨੂੰ ਕੋਈ ਨਾ ਕੋਈ ਸੀਮਾ ਹੱਦ ਆ ਜਿਹੜੀ ਉਹ, ਮਤਲਬ ਇਹ ਨਹੀਂ ਹੋਣਾ ਚਾਹੀਦਾ ਕਿ ਅਦਾਲਤਾਂ 'ਚ ਬੰਦੇ ਵਿਰਕ ਹੋ ਜਾਣ।
ਜੀ। ਹਾਂਜੀ। ਜੀ।
ਸੋ ਪਰੰਤੂ ਇਸ ਦੇਸ਼ 'ਚ ਹਮੇਸ਼ਾ ਅਦਾਲਤਾਂ 'ਚ ਬੰਦੇ ਵਿਰਕ ਹੋਏ ਨੇ ਅਤੇ ਇਹ ਜਿਹੜਾ ਇਹ ਕੇਸ ਆ ਸਾਡੇ ਸਾਹਮਣੇ, ਜਿਹਦਾ 25 ਵਰ੍ਹਿਆਂ ਬਾਅਦ ਫੈਸਲਾ ਹੋਇਆ, ਅਤੇ ਉਹ 25 ਵਰ੍ਹਿਆਂ 'ਚ ਕਿੰਨੇ ਬੰਦੇ ਉਹਨਾਂ ਅਦਾਲਤਾਂ 'ਚ ਵਿਰਕ ਹੋਏ ਆ, ਕਿੰਨਾ ਲੰਬਾ ਸਮਾਂ ਉਹਨਾਂ ਨੇ ਉਡੀਕ ਕੀਤੀ ਆ, ਕਿੰਨੀ ਲੰਬੀ ਸਮੇਂ ਉਹਨਾਂ ਨੇ ਪੀੜਾ ਝੱਲੀ ਆ।
ਜੀ। ਜੀ।
ਸੋ ਇਸ ਦੇਸ਼ ਦੇ ਜਿਹੜਾ ਕਾਨੂੰਨ ਆ, ਅਦਾਲਤਾਂ ਨੇ, ਸੁਪਰੀਮ ਕੋਰਟ ਆ, ਉਹਨਾਂ ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਖਾਸ ਕਰਕੇ ਇਹ ਜਿਹੇ ਭਿਆਨਕ ਕਾਂਡ ਜਿਹੜੇ ਇੱਕ ਤਰ੍ਹਾਂ ਮਨੁੱਖਤਾ ਨੂੰ ਝੰਜੋੜਨ ਵਾਲੇ ਨੇ, ਉਹਨਾਂ ਬਾਰੇ ਤਾਂ ਘੱਟੋ ਘੱਟ ਇੰਨਾ ਲੰਬਾ ਸਮਾਂ ਜਿਹੜਾ ਉਹ ਫੈਸਲਾ ਆਉਣ ਦੇ ਵਿੱਚ ਨਹੀਂ ਲੱਗਣਾ ਚਾਹੀਦਾ।
ਜੀ। ਹਾਂਜੀ। ਜੀ। ਬਿਲਕੁਲ। ਪੀਲੀਭੀਤ ਝੂਠੇ ਪੁਲਿਸ ਮੁਕਾਬਲੇ ਤੇ ਪੰਜਾਬ ਦੇ ਖਾੜਕੂਵਾਦ ਦੇ ਝੂਠੇ ਪੁਲਿਸ ਮੁਕਾਬਲਿਆਂ ਨੂੰ ਤੁਸੀਂ ਕਿਵੇਂ ਰਲਗੱਡ ਕਰਦੇ ਹੋ?
ਦੇਖੋ ਬੀਬਾ, ਝੂਠੇ ਪੁਲਿਸ ਮੁਕਾਬਲਾ ਚਾਹੇ ਇਹ ਪੀਲੀਭੀਤ ਹੋਇਆ, ਚਾਹੇ ਉਸ ਤੋਂ ਪਹਿਲਾਂ ਕਲਕੱਤੇ ਹੋਏ ਨੇ, ਦੇਸ਼ ਦੇ ਵੱਖੋ ਵੱਖਰੇ ਥਾਵਾਂ 'ਤੇ ਹੋਏ ਨੇ ਅਤੇ ਪੰਜਾਬ 'ਚ ਹੋਏ ਨੇ।
ਜੀ।
ਪੰਜਾਬ ਦੀ ਕਿਹੜੀ ਨਹਿਰ ਆ ਜਿਹਦਾ ਕਿਨਾਰਾ, ਕਿਹੜਾ ਦਰਿਆ ਜਿਹਦਾ ਕਿਨਾਰਾ, ਕਿਹੜਾ ਰੋਹੀਆ ਬੀਆਬਾਨ ਆ, ਕਿਹੜੇ ਸੇਮ ਨਾਲੇ ਨੇ ਜਿੱਥੇ ਝੂਠੇ ਪੁਲਿਸ ਮੁਕਾਬਲੇ ਨਹੀਂ ਹੋਏ?
ਜੀ।
ਮਤਲਬ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਦੀ ਜਿਵੇਂ ਤੁਸੀਂ ਗੱਲ ਕੀਤੀ ਆ, ਜਿਹੜਾ ਤੁਹਾਡਾ ਸਵਾਲ ਆ ਕਿ ਪੀਲੀਭੀਤ ਦਾ ਜਿਹੜਾ ਪੁਲਿਸ ਮੁਕਾਬਲਾ ਅਤੇ ਜਿਹੜੇ ਪੰਜਾਬ 'ਚ ਝੂਠੇ ਪੁਲਿਸ ਮੁਕਾਬਲੇ ਹੋਏ ਆ, ਉਹ ਉਹਨਾਂ 'ਚ ਸਮਾਨਤਾ ਕੀ ਆ? ਪਰਿਵਾਰ ਆ ਜਿਹੜਾ ਆਰਾਮ ਦੇ ਨਾਲ ਘਰ ਸੁੱਤਾ ਪਿਆ, ਪੁਲਿਸ ਦੀਆਂ ਧਾੜਾਂ ਦੀਆਂ ਧਾੜਾਂ ਆਉਂਦੀਆਂ ਨੇ, ਘਰੋਂ ਜਵਾਨ ਪੁੱਤ ਹੈ ਜਿਹੜਾ ਉਹਨੂੰ ਚੱਕ ਕੇ ਲੈ ਜਾਂਦੀਆਂ ਨੇ ਅਤੇ ਮੁੜ ਕੇ ਉਸ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਜਵਾਨ ਪੁੱਤ ਕਿੱਥੇ ਗਿਆ।
ਜੀ। ਜੀ। ਜੀ।
ਅੱਜ ਵੀ ਬਹੁਤ ਸਾਰੇ ਬਜ਼ੁਰਗ ਹੋ ਚੁੱਕੇ ਨੇ ਜਿਹੜੇ ਉਮਰ ਦੇ ਆਖਰੀ ਦੌਰ 'ਚ ਨੇ, ਜਿਨ੍ਹਾਂ ਦੀਆਂ ਮਤਲਬ ਅੱਖਾਂ ਦੀ ਰੋਸ਼ਨੀ ਤੱਕ ਚਲੀ ਗਈ, ਆਪਣੇ ਪੁੱਤ ਦਾ ਰਾਹ ਤੱਕਦਿਆਂ ਕਿ ਅੱਜ ਵੀ ਵਾਪਸ ਆਉਂਦਾ, ਕੱਲ੍ਹ ਵੀ ਵਾਪਸ ਆਉਂਦਾ, ਕਿ ਕਿਉਂਕਿ ਉਹਨਾਂ ਨੂੰ ਉਹਨਾਂ ਦੀ ਹੋਣੀ ਬਾਰੇ ਹੀ ਨਹੀਂ ਦੱਸਿਆ ਗਿਆ ਕਿ ਉਹਨਾਂ ਦਾ ਕੀ ਕੀਤਾ।
ਜੀ। ਜੀ। ਹਾਂਜੀ। ਜੀ।
ਚੁੱਪਚਾਪ ਤੇ ਘਰੋਂ ਚੁੱਕਿਆ ਗਿਆ ਅਤੇ ਉਸ ਤੋਂ ਬਾਅਦ ਉਹਦਾ ਕੋਈ ਖੁਰਾ ਖੋਜ ਨਹੀਂ।
ਜੀ।
ਅਤੇ ਜਿਹੜਾ ਇਹ ਪੀਲੀਭੀਤ ਅਸੀਂ ਮਤਲਬ ਕਿ 11 ਸਾਡੇ ਸਿੱਖ ਨੌਜਵਾਨ ਸੀ ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ, ਉਹ ਆਪਣੇ ਪਰਿਵਾਰਾਂ ਦੇ ਨਾਲ ਗੁਰਧਾਮਾਂ ਦੀ ਯਾਤਰਾ ਕਰ ਰਹੇ ਨੇ, ਪਟਨਾ ਸਾਹਿਬ ਗਏ ਨੇ, ਹਜ਼ੂਰ ਸਾਹਿਬ ਗਏ ਨੇ, ਮਤਲਬ ਜਿੰਨੇ ਵੀ ਉਸ ਉੱਧਰਲੇ ਏਰੀਏ 'ਚ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਦਰਸ਼ਨ ਕਰ ਰਹੇ ਨੇ।
ਜੀ। ਜੀ। ਜੀ।
ਅਤੇ ਪੁਲਿਸ ਉਹਨਾਂ ਨੂੰ ਪੀਲੀਭੀਤ 'ਚ ਉਹਨਾਂ ਨੂੰ 11 ਨੌਜਵਾਨਾਂ ਨੂੰ ਗੱਡੀ 'ਚੋਂ ਉਤਾਰਦੀ ਆ, ਉਹਨਾਂ ਦੇ ਪਰਿਵਾਰਾਂ ਦੇ ਸਾਹਮਣੇ ਉਤਾਰਦੀ ਆ ਅਤੇ ਉਹਨਾਂ ਨੂੰ ਵੱਖੋ ਵੱਖਰੀ ਥਾਂ ਲਿਜਾ ਕੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਜਾਂਦੇ ਨੇ।
ਜੀ। ਜੀ।
ਅਤੇ ਇਹ ਜਿਹੜਾ ਮਤਲਬ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਦੌਰ ਸੀ ਜਿਹਨੂੰ ਅਸੀਂ ਪੁਲਿਸ ਦੇ ਸਰਕਾਰਾਂ ਦੇ ਜ਼ੋਰ ਜ਼ਬਰ ਜ਼ੁਲਮ ਦਾ ਕਾਲਾ ਦੌਰ ਕਹਿੰਦੇ ਹਾਂ, ਉਸ ਜ਼ੋਰ ਜ਼ਬਰ ਦੇ ਕਾਲੇ ਦੌਰ 'ਚ ਪੰਜਾਬ 'ਚ ਵੀ ਇਹੀ ਕਹਾਣੀ ਵਾਪਰਦੀ ਸੀ ਕਿ ਨੌਜਵਾਨ ਆ ਜਿਹੜਾ ਸੀ ਉਹਨੂੰ ਚੁੱਕਿਆ ਜਾਂਦਾ ਸੀ, ਚਾਹੇ ਘਰੋਂ ਚੱਕ ਲੈਣ ਚਾਹੇ ਕਿਸੇ ਹੋਰ ਥਾਂ ਤੋਂ ਚੱਕ ਲੈਣ, ਅਤੇ ਕਦੋਂ ਉਹਦਾ ਪੁਲਿਸ ਮੁਕਾਬਲਾ ਜਿਹੜਾ ਪੂਰੀ ਤਰ੍ਹਾਂ ਝੂਠਾ ਹੁੰਦਾ ਸੀ ਉਹ ਬਣਾ ਦਿੱਤਾ ਜਾਂਦਾ ਸੀ ਕਿ ਫਲਾਣਾ ਅੱਤਵਾਦੀ ਪੁਲਿਸ ਦੇ ਕਾਬੂ ਆਇਆ ਤੇ ਫਿਰ ਉਹਨੇ ਪੁਲਿਸ ਵਾਲਿਆਂ ਨੂੰ ਗੋਲੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਦੀ ਹਿਰਾਸਤ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਮਾਰਿਆ ਗਿਆ।
ਹਾਂਜੀ। ਜੀ। ਜੀ।
ਸੋ ਇਹ ਕਹਾਣੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਸਾਡੇ ਸਾਹਮਣੇ ਆ ਕਿ 25,000 ਸਿੱਖ ਨੌਜਵਾਨਾਂ ਦੀਆਂ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੀਆਂ ਗਈਆਂ ਸੀ। ਸ਼ਹੀਦ ਜਸਵੰਤ ਸਿੰਘ ਖਾਲੜਾ ਨੇ ਉਹਨਾਂ ਦਾ ਖੁਰਾ ਖੋਜ ਵੀ ਲੱਭ ਲਿਆ ਸੀ ਸਿਰਫ 3 ਜ਼ਿਲ੍ਹਿਆਂ ਚੋਂ। ਸੋ ਜੇ 3 ਜ਼ਿਲ੍ਹਿਆਂ ਦੇ ਵਿੱਚ 25,000 ਅਣਪਛਾਤੀਆਂ ਆਖ ਕੇ ਸਾੜੀਆਂ ਗਈਆਂ ਲਾਸ਼ਾਂ ਨੇ ਜਿਹੜੀਆਂ, ਉਹਨਾਂ ਦਾ ਅਸੀਂ ਖੁਰਾ ਖੋਜ ਵੀ ਲੱਭ ਲਿਆ ਸੀ, ਤੇ ਸਮੁੱਚੇ ਪੰਜਾਬ ਦੇ ਵਿੱਚ ਇਹ ਗਿਣਤੀ ਕਿੰਨੀ ਵੱਡੀ ਹੋਊਗੀ। ਸੋ ਇਹ ਜਿਹੜਾ ਹੁਣ ਤੱਕ ਦੇ ਜਿਹੜੇ ਮਤਲਬ ਗੈਰ ਸਰਕਾਰੀ ਅੰਕੜੇ ਨੇ, ਕਿਉਂਕਿ ਸਰਕਾਰ ਤਾਂ ਮੰਨਣ ਲਈ ਤਿਆਰ ਹੀ ਨਹੀਂ ਹੈ। ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਜਾਂ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਉਹ ਕੋਈ ਕੀਮਤ ਹੀ ਨਹੀਂ ਰੱਖਦੇ, ਨਾ ਉਹਨਾਂ ਨੂੰ ਉਹ ਪ੍ਰਵਾਨ ਕਰਨ ਲਈ ਤਿਆਰ ਨੇ। ਇੱਥੋਂ ਤੱਕ ਕਿ ਸਿੱਖ ਕੌਮ ਦੀ ਜਿਹੜੀ ਮਤਲਬ ਸਾਡੀ ਸਰਵ ਉੱਚ ਅਦਾਲਤ ਆ ਸ਼੍ਰੀ ਅਕਾਲ ਤਖਤ ਸਾਹਿਬ, ਉਹਦੇ ਉਸ ਵੇਲੇ ਦੇ ਜਿਹੜੇ ਕਾਰਜਕਾਰੀ ਜਥੇਦਾਰ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ, ਉਸ ਸ਼ਖਸੀਅਤ ਨੂੰ ਜਿਹੜੀ ਮਤਲਬ ਕੌਮ ਦੀ ਉਸ ਵੇਲੇ ਦੀ ਸਰਵ ਉੱਚ ਸ਼ਖਸੀਅਤ ਸੀ ਧਾਰਮਿਕ ਪੱਖ ਤੋਂ, ਉਸ ਸ਼ਖਸੀਅਤ ਨੂੰ ਵੀ ਪੁਲਿਸ ਨੇ ਚੁੱਕਿਆ, ਘਰੋਂ ਚੁੱਕਿਆ, ਪਿੰਡ ਵਾਲਿਆਂ ਦੇ ਸਾਹਮਣੇ ਚੁੱਕਿਆ ਤੇ ਕਿੰਨੇ ਦਿਨ ਉਹਨਾਂ ਤੇ ਜਗਰਾਉਂ ਦੇ ਪੁਲਿਸ ਥਾਣਿਆਂ ਤੇ ਤਸ਼ੱਦਦ ਹੁੰਦਾ ਰਿਹਾ, ਜਿਹੜਾ ਉਸ ਵੇਲੇ ਜਿਹੜੇ ਥਾਣਿਆਂ 'ਚ ਬੰਦੇ ਕੈਦ ਸੀ ਉਹਨਾਂ ਨੇ ਆਪਣੇ ਅੱਖੀਂ ਦੇਖਿਆ। ਪਰੰਤੂ ਉਸ ਤੋਂ ਬਾਅਦ ਉਹਨਾਂ ਦਾ ਮਤਲਬ ਖੁਰਾ ਖੋਜ ਕੇ ਕਹਿ ਦਿੱਤਾ ਕਿ ਉਹ ਹਿਰਾਸਤ 'ਚੋਂ ਭੱਜ ਗਏ ਨੇ। ਜਿਹੜੇ ਬੰਦੇ ਦੀਆਂ ਲੱਤਾਂ ਤੋੜੀਆਂ ਹੋਈਆਂ ਨੇ, ਬਾਹਾਂ ਤੋੜੀਆਂ ਹੋਈਆਂ ਨੇ, ਸਾਰਿਆਂ ਨੇ ਦੇਖਿਆ ਜਿਹੜੇ ਉਸ ਵੇਲੇ ਉੱਥੇ ਸੀ, ਚਸ਼ਮਦੀਦ ਗਵਾਹ ਨੇ ਜਿਹੜੇ ਭੁਗਤੇ ਨੇ। ਪਰੰਤੂ ਉਹ ਬਾਅਦ ਵਿੱਚ ਕਹਿ ਦਿੱਤਾ ਗਿਆ ਕਿ ਉਹ ਪੁਲਿਸ ਹਿਰਾਸਤ 'ਚੋਂ ਭੱਜ ਗਏ ਨੇ ਤੇ ਅੱਜ ਤੱਕ ਉਹਨਾਂ ਦਾ ਕੋਈ ਖੁਰਾ ਖੋਜ ਨਹੀਂ ਦਿੱਤਾ ਗਿਆ। ਸੋ ਇਹ ਪੰਜਾਬ ਦੀ ਮਤਲਬ ਐਡੀ ਵੱਡੀ ਤਰਾਸਦੀ ਰਹੀ ਆ, ਐਡੀ ਪੰਜਾਬ ਦੀ ਇਹ ਕਾਲੀ ਕਹਾਣੀ ਆ। ਇਹ ਅਸੀਂ ਆਮ ਵਿਅਕਤੀ ਤੱਕ ਹੀ ਗੱਲ ਕਰ ਸਕਦੇ ਹਾਂ ਕਿ ਸਾਡੇ ਜਿਹੜੀ ਸਰਵ ਉੱਚ ਧਾਰਮਿਕ ਸ਼ਖਸੀਅਤ ਸੀ ਉਹਦੇ ਨਾਲ ਇਹ ਕੁਝ ਵਾਪਰਿਆ। ਸੋ ਪੰਜਾਬ ਦੇ ਵਿੱਚ ਕਿੰਨੇ ਲੱਖ ਸਿੱਖ ਨੌਜਵਾਨ ਮੁੰਡਿਆਂ ਦਾ ਖੂਨ ਆ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ 'ਚ ਵਹਾਇਆ ਗਿਆ, ਅੱਜ ਤੱਕ ਨਾ ਤਾਂ ਕੌਮ ਨੇ ਕੋਸ਼ਿਸ਼ ਕੀਤੀ ਆ ਕਿ ਉਹ ਅੰਕੜੇ ਇਕੱਠੇ ਕਰ ਲਏ ਜਾਣ। ਸ਼ੁਰੂ ਸ਼ੁਰੂ 'ਚ ਜ਼ਰੂਰ ਕੁਲਦੀਪ ਸਿੰਘ ਕਮਿਸ਼ਨ ਸੀ, ਜਾਂ ਉਸ ਤੋਂ ਬਾਅਦ ਜਾਂ ਪਹਿਲਾਂ ਜਸਵੰਤ ਸਿੰਘ ਖਾਲੜਾ ਨੇ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਕੁਲਦੀਪ ਸਿੰਘ ਕਮਿਸ਼ਨ ਨੇ, ਉਸ ਤੋਂ ਬਾਅਦ ਮਤਲਬ ਕੌਮ ਨੇ ਗੰਭੀਰਤਾ ਦੇ ਨਾਲ ਇਸ ਪਾਸੇ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਘੱਟੋ ਘੱਟ ਉਹ ਸੂਚੀ ਤਾਂ ਬਣਾ ਲਈਏ ਕਿ ਅੱਜ ਉਸ ਦੌਰ ਦੇ ਵਿੱਚ ਸਾਡੇ ਕਿੰਨੇ ਸਿੱਖ ਨੌਜਵਾਨਾਂ ਦਾ ਖੂਨ ਆ ਜਿਹੜਾ ਸਮੇਂ ਦੀਆਂ ਸਰਕਾਰਾਂ ਨੇ ਪੀਤਾ। ਸੋ ਇਹ ਜਿਹੜਾ ਪੀਲੀਭੀਤ ਵਾਲੀ ਗੱਲ ਤੁਸੀਂ ਕੀਤੀ ਆ, ਉਹੀ ਕੁਝ ਸੇਮ ਇਹ ਕਹਾਣੀ ਆ ਜਿਹੜੀ ਉਹ ਸਮੁੱਚੇ ਦੇਸ਼ 'ਚ ਵਾਪਰਦੀ ਰਹੀ ਆ। ਤੇ ਇਹ ਜਿਹੜੇ ਝੂਠੇ ਪੁਲਿਸ ਮੁਕਾਬਲੇ ਆ, ਅੱਜ ਠੀਕ ਹੈ ਕਿ ਪੀਲੀਭੀਤ ਵਾਲਾ ਜਿਹੜਾ ਝੂਠਾ ਪੁਲਿਸ ਮੁਕਾਬਲਾ ਹੋਇਆ, 57 ਪੁਲਿਸ ਵਾਲੇ ਨੇ, ਉਹਨਾਂ ਨੇ 11 ਸਿੱਖ ਨੌਜਵਾਨਾਂ ਨੂੰ ਮਤਲਬ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ। 10 ਪੁਲਿਸ ਵਾਲੇ ਹੁਣ ਤੱਕ ਮਰ ਚੁੱਕੇ ਨੇ, 47 ਨੂੰ ਤਾਮ ਉਮਰ, ਸਾਰੀ ਉਮਰ ਦੀ ਕੈਦ ਦੀ ਸਜ਼ਾ ਹੋਈ ਆ। ਪਰੰਤੂ ਹੁਣ ਗੱਲ ਅਗਲੀ ਇਹ ਆ ਕਿ ਜੋ ਕੁਝ ਪੀਲੀਭੀਤ ਵਾਪਰਿਆ ਉਹ ਕੁਝ ਪੰਜਾਬ 'ਚ ਵਾਪਰਿਆ, ਵੱਡੀ ਪੱਧਰ 'ਤੇ ਵਾਪਰਿਆ, ਪਰੰਤੂ ਪੰਜਾਬ ਦੇ ਵਿੱਚ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਕੌਣ ਦਊਗਾ ਤੇ ਕੌਣ ਲਊਗਾ?
ਹਾਂਜੀ।
ਕਿਉਂਕਿ ਕੌਮ ਨੇ ਵੀ ਅਜੇ ਤੱਕ ਗੰਭੀਰਤਾ ਦੇ ਨਾਲ ਇਨਸਾਫ ਲੈਣ ਦਾ ਜਿਹੜਾ ਸੰਘਰਸ਼ ਆ, ਜਿਹੜਾ ਹੱਕ ਮੰਗਿਆ ਨਹੀਂ, ਹੱਕ ਤਾਂ ਖੋਹਣੇ ਹੀ ਪੈਂਦੇ ਨੇ।
ਜੀ। ਜੀ।
ਸੋ ਉਹ ਜਿਹੜੀ ਗੱਲ ਆ ਹਲੇ ਪੰਜਾਬ 'ਚ ਮੈਨੂੰ ਨਹੀਂ ਦਿਖਾਈ ਦੇ ਰਹੀ, ਤੇ ਕਦੋਂ ਉਹ ਸੱਚ ਸਾਡੇ ਸਾਹਮਣੇ ਆਊਗਾ, ਕਦੋਂ ਇਨਸਾਫ ਸਾਡੀ ਝੋਲੀ ਪਊਗਾ, ਇਹ ਤਾਂ ਪਰਮਾਤਮਾ ਜਾਣਦਾ।
ਜੀ। ਕੀ ਇਸ ਫੈਸਲੇ ਤੋਂ ਬਾਅਦ ਪੰਜਾਬ ਦੇ ਵਿੱਚ ਹੋਏ ਝੂਠੇ ਪੁਲਿਸ ਮੁਕਾਬਲਿਆਂ ਦੀ ਜਾਂਚ ਬਾਰੇ ਵੀ ਕੋਈ ਗੱਲ ਤੁਰ ਸਕਦੀ ਹੈ?
ਦੇਖੋ ਬੀਬਾ, ਜਦੋਂ ਤੱਕ ਪੰਜਾਬ ਦੇ ਵਿੱਚ ਸਿੱਖ ਕੌਮ ਦਾ ਦਰਦ ਸਮਝਣ ਵਾਲੀ, ਸਿੱਖ ਕੌਮ ਦੇ ਪਰਵਾਨਿਆਂ ਦੀ, ਸਿੱਖੀ ਸੋਚ ਵਾਲੇ ਲੋਕਾਂ ਦੀ ਸਰਕਾਰ ਨਹੀਂ ਆਉਂਦੀ, ਉਦੋਂ ਤੱਕ ਇਸ ਤਰ੍ਹਾਂ ਦੀ ਸੋਚ ਗੱਲ ਨੂੰ ਸੋਚਣਾ ਵੀ ਮੈਨੂੰ ਲੱਗਦਾ ਕਿ ਸਿਰਫ ਮੂਰਖਾਂ ਵਾਲੀ ਗੱਲ ਹੈ।
ਜੀ। ਜੀ।
ਬਾਦਲ ਸਰਕਾਰ ਆ ਜਿਹੜੀ ਪੰਜਾਬ 'ਚ ਸੱਤਾ 'ਚ ਜੇ ਆਈ ਤਾਂ ਇਹਨਾਂ ਨੇ ਜਿਹੜਾ 1997 ਦੀ ਜਦੋਂ ਇਹਨਾਂ ਨੇ ਇਲੈਕਸ਼ਨ ਜਿੱਤੀ ਆ, 1996 'ਚ ਇਹਨਾਂ ਨੇ ਜਿਹੜਾ ਚੋਣ ਮੈਨੀਫੈਸਟੋ ਜਾਰੀ ਕੀਤਾ, ਉਹਦੇ 'ਚ ਬੜਾ ਇਹਨਾਂ ਨੇ ਸਾਫ਼ ਤੇ ਸਪਸ਼ਟ ਲਿਖਿਆ ਸੀ ਕਿ ਝੂਠੇ ਪੁਲਿਸ ਮੁਕਾਬਲੇ ਕਰਨ ਵਾਲੇ ਜਿਹੜੇ ਪੁਲਿਸ ਅਫਸਰ ਨੇ ਜਾਂਚ ਕੀਤੀ ਜਾਊਗੀ, ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ।
ਜੀ। ਹਾਂਜੀ।
ਪਰੰਤੂ ਹੋਇਆ ਕੀ ਆ? ਹੋਇਆ ਇਹ ਕਿ ਪੰਜਾਬ ਦੀ ਬਾਦਲ ਸਰਕਾਰ ਨੇ ਉਸ ਪੁਲਿਸ ਅਫਸਰ ਨੂੰ ਜਿਹੜਾ ਇਹਨਾਂ ਝੂਠੇ ਪੁਲਿਸ ਮੁਕਾਬਲਿਆਂ ਲਈ ਸਭ ਤੋਂ ਵੱਧ ਬਦਨਾਮ ਸੀ, ਸੁਮੇਧ ਸੈਣੀ, ਜਿਹੜਾ ਸਭ ਤੋਂ ਵੱਧ ਬਦਨਾਮ ਸੀ ਇਜ਼ਹਾਰ ਆਲਮ, ਉਹਨਾਂ ਵਿਅਕਤੀਆਂ ਨੂੰ, ਸੁਮੇਧ ਸੈਣੀ ਨੂੰ ਪੰਜਾਬ ਪੁਲਿਸ ਦਾ ਮੁਖੀ ਬਣਾਤਾ।
ਜੀ। ਹਾਂਜੀ। ਹਾਂਜੀ। ਜੀ।
ਇਜ਼ਹਾਰ ਆਲਮ ਦੀ ਘਰਵਾਲੀ ਨੂੰ ਟਿਕਟ ਦੇ ਕੇ ਉਹਨੂੰ ਪਹਿਲਾਂ MLA ਤੇ ਫਿਰ ਉਹਨੂੰ ਸੰਸਦੀ ਸਕੱਤਰ ਬਣਾਤਾ।
ਜੀ।
ਸੋ ਜਿਨ੍ਹਾਂ ਲੋਕਾਂ ਨੇ ਕੌਮ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਝੂਠੇ ਪੁਲਿਸ ਮੁਕਾਬਲਿਆਂ ਦੀ ਜਾਂਚ ਕਰਾਵਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਉਹਨਾਂ ਨੇ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀਆਂ ਨੂੰ ਹਾਕਮ ਬਣਾਤਾ।
ਹਾਂਜੀ। ਜੀ।
ਸੋ ਉਹਨਾਂ ਤੋਂ ਅਸੀਂ ਕਿਸ ਗੱਲ ਦੀ ਉਮੀਦ ਰੱਖਦੇ ਹਾਂ? ਜਿਹੜੀ ਆਪਾਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਿਹੜੇ ਜਥੇਦਾਰ ਸੀ, ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗੁਰਦੇਵ ਸਿੰਘ ਕੌਂਕੇ, ਉਹਨਾਂ ਨੂੰ ਜਦੋਂ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ 'ਚ, ਭਾਵੇਂ ਕਿ ਪੁਲਿਸ ਨੇ ਗੱਲ ਪਰਵਾਹ ਨਹੀਂ ਕੀਤੀ, ਉਹਨਾਂ ਨੇ ਤਾਂ ਕਿਹਾ ਜੀ ਭੱਜ ਗਏ ਹਿਰਾਸਤ 'ਚੋਂ।
ਜੀ। ਹਾਂਜੀ।
ਉਸ ਵੇਲੇ ਜਿਹੜਾ ਧਰਨਾ ਲੱਗਿਆ ਸੀ ਜਗਰਾਉਂ 'ਚ, ਉਸ ਧਰਨੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਖੁਦ ਸ਼ਾਮਲ ਹੋਇਆ ਸੀ
ਜੀ। ਜੀ।
ਤੇ ਉਹਨੇ ਉਸ ਵੇਲੇ ਵੀ ਇਹ ਗੱਲ ਕੀਤੀ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਇਸ ਗੱਲ ਦਾ ਲੇਖਾ ਜੋਖਾ ਵਾ ਜਿਹੜਾ ਲਵਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ, ਸੱਚ ਨੂੰ ਸਾਹਮਣੇ ਲਿਆਵਾਂਗੇ।
ਜੀ। ਜੀ।
ਪਰੰਤੂ ਉਸ ਤੋਂ ਬਾਅਦ ਜਦੋਂ ਤਿਵਾੜੀ ਕਮਿਸ਼ਨ ਦੀ ਜਿਹੜੀ ਰਿਪੋਰਟ ਆਈ, ਜਿਹਦੇ 'ਚ ਇਸ ਗੱਲ ਦੀ ਉਮੀਦ ਕੀਤੀ ਗਈ ਸੀ, ਇਸ ਤਰ੍ਹਾਂ ਦੀਆਂ ਅਫਵਾਹਾਂ ਸੀ ਕਿ ਉਹਦੇ 'ਚ ਸੱਚ ਆ, ਪਰੰਤੂ ਅੱਜ ਤੱਕ ਉਹ ਰਿਪੋਰਟ ਆ ਜਿਹੜੀ ਉਹ ਜਨਤਕ ਨਹੀਂ ਹੋਈ।
ਜੀ। ਹਾਂਜੀ।
ਸੋ ਜਿਸ ਸਰਕਾਰ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਨਾਂ ਤੇ ਰਾਜ ਸੱਤਾ ਪ੍ਰਾਪਤ ਕੀਤੀ ਆ, ਉਹ ਉਸ ਤੋਂ ਭੱਜ ਗਏ ਨੇ, ਉਸ ਤੋਂ ਭਗੌੜੇ ਹੋ ਗਏ ਨੇ।
ਜੀ। ਹਾਂਜੀ।
ਸੋ ਇਹਨਾਂ ਲੋਕਾਂ ਤੋਂ ਦੂਸਰੇ ਪਾਸੇ ਜੇ ਅਸੀਂ ਕਾਂਗਰਸ ਦੀ ਗੱਲ ਕਰਦੇ ਹਾਂ ਤੇ ਉਹ ਤਾਂ ਖੁਦ ਉਹ ਕਾਤਲਾਂ ਦੇ ਟੋਲਿਆਂ 'ਚ ਸ਼ਾਮਲ ਆ।
ਹਾਂਜੀ।
ਤੇ ਇਹਨਾਂ ਧਿਰਾਂ ਤੋਂ ਅਸੀਂ ਇਸ ਗੱਲ ਦੀ ਉਮੀਦ ਨਹੀਂ ਕਰ ਸਕਦੇ ਕਿ ਇਹਨਾਂ ਧਿਰਾਂ 'ਚੋਂ ਕਿਸੇ ਧਿਰ ਦੀ ਸਰਕਾਰ ਆ ਜਿਹੜੀ ਉਹ ਪੰਜਾਬ ਦੇ ਵਿੱਚ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ, ਪੰਜਾਬ 'ਚ ਸਿੱਖ ਜਵਾਨੀ ਦਾ ਘਾਣ ਹੋਇਆ, ਉਹਦੀ ਜਾਂਚ ਕਰਵਾਊਗੀ ਜਾਂ ਦੋਸ਼ੀਆਂ ਨੂੰ ਸਜ਼ਾ ਦੇਊਗੀ।
ਹਾਂਜੀ।
ਉਹ ਸਿਰਫ ਤੇ ਸਿਰਫ ਜਿਹੜੀ ਸਹੀ ਮਾਇਨਿਆਂ ਦੇ ਵਿੱਚ ਪੰਥਕ ਸਰਕਾਰ ਆਊਗੀ ਉਹੀ ਕਰ ਸਕਦੀ ਆ। ਪਰੰਤੂ ਅੱਜ ਦੀਆਂ ਸਥਿਤੀਆਂ ਨੇ ਜਿਹੜੀਆਂ, ਉਹਨਾਂ 'ਚ ਹਾਲੇ ਇਹੋ ਜਿਹੀ ਕੋਈ ਉਮੀਦ ਦਿਖਾਈ ਨਹੀਂ ਦਿੰਦੀ। ਪਰੰਤੂ ਅਸੀਂ ਆਸ ਦੇ ਨਾਲ ਹੀ ਇਹ ਜਹਾਨ ਹੈ, ਸੋ ਉਮੀਦ ਕਰਦੇ ਹਾਂ ਕਿ ਕਦੇ ਨਾ ਕਦੇ ਪੰਥ ਨੂੰ ਜਾਗ ਵੀ ਆਊਗੀ ਤੇ ਜਾਗਰੂਕਤਾ ਵੀ ਆਊਗੀ ਤੇ ਉਹਨਾਂ ਨੂੰ ਇਸ ਗੱਲ ਦਾ ਦਰਦ ਵੀ ਆਊਗਾ ਕਿ ਅਸੀਂ ਆਪਣੇ ਲਈ ਇਨਸਾਫ ਨਹੀਂ ਲੈ ਸਕੇ।
ਜੀ। ਹਾਂਜੀ। ਜੀ।
ਸੋ ਜੇ ਪਰਮਾਤਮਾ ਨੇ ਕਿਰਪਾ ਕੀਤੀ, ਕੌਮ ਨੂੰ ਇਸ ਤਰ੍ਹਾਂ ਦੀ ਸੋਝੀ ਦਿੱਤੀ ਕਿ ਪੰਥਕ ਸਰਕਾਰ ਕੋਈ ਪੰਜਾਬ ਦੀ ਸਤ੍ਹਾ 'ਤੇ ਕਾਬਜ਼ ਹੋਈ, ਤੇ ਜ਼ਰੂਰ ਇਹ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਜੇ ਜਾਂਚ ਹੁੰਦੀ ਆ ਤੇ ਉਹਦਾ ਇਨਸਾਫ ਦੀ ਕਿਤੇ ਨਾ ਕਿਤੇ ਉਮੀਦ ਆ ਜਿਹੜੀ ਉਹ ਕੀਤੀ ਜਾ ਸਕਦੀ ਆ, ਨਹੀਂ ਤੇ ਖਤਮ ਤਾਂ ਹੋ ਹੀ ਚੁੱਕੀ ਆ।
ਹਾਂਜੀ। ਬਾਦਲ ਦਲ ਦਾ ਇਹਨਾਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਆਖਿਰ ਕਿੱਥੋਂ ਤੱਕ ਕੀ ਰੋਲ ਰਿਹਾ ਹੈ?
ਦੇਖੋ ਬੀਬਾ, ਜੇ ਮਤਲਬ ਅਸੀਂ ਇਤਿਹਾਸ ਨੂੰ ਫਰੋਲੀਏ, ਜਿਹੜਾ ਉਸ ਦੌਰ ਦਾ ਇਤਿਹਾਸ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਰੇ ਤੇ ਰਵੈਰੋ ਦੀ ਜਿਹੜੀ ਜੁੰਡਲੀ ਸੀ, ਰੇਸ ਗਵਰਨਰ ਸੀ, ਰਵੈਰੋ ਪੰਜਾਬ ਪੁਲਿਸ ਦਾ ਮੁਖੀ ਸੀ।
ਹਾਂਜੀ। ਜੀ। ਜੀ।
ਇਸ ਜੁੰਡਲੀ ਨੇ ਪੰਜਾਬ ਦੇ ਵਿੱਚ ਜਿੰਨਾ ਕਤਲੇਆਮ ਕੀਤਾ, ਜਿੰਨਾ ਸਿੱਖ ਜਵਾਨਾਂ ਦਾ ਘਾਣ ਕੀਤਾ, ਸ਼ਾਇਦ ਨਹੀਂ।
ਜੀ।
ਇਸੇ ਹੀ ਜੁੰਡਲੀ 'ਚ ਜਿਨ੍ਹਾਂ ਦੀ ਮੈਂ ਗੱਲ ਕੀਤੀ ਆ, ਜਿਹੜਾ ਉਹ ਇਜ਼ਹਾਰ ਆਲਮ ਹੋ ਗਿਆ, ਮੁਹੰਮਦ ਮੁਸਤਫਾ ਹੋ ਗਿਆ, ਅਜੀਤ ਸਿੰਘ ਸੰਧੂ ਹੋ ਗਿਆ, ਜਿਹੜੀ ਇਸ ਤਰ੍ਹਾਂ ਦੇ ਜ਼ਾਲਮ ਪੁਲਿਸ ਅਫਸਰ ਸੀ, ਉਹ ਸਾਰੇ ਇਸੇ ਜੁੰਡਲੀ ਦਾ ਹਿੱਸਾ ਸੀ।
ਹਾਂਜੀ।
ਸੁਮੇਧ ਸੈਣੀ ਹੋ ਗਿਆ, ਗੋਬਿੰਦ ਰਾਮ ਹੋ ਗਿਆ, ਇਹ ਸਾਰੇ ਉਸੇ ਜੁੰਡਲੀ ਦਾ ਹਿੱਸਾ ਸੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਘਾਣ ਆ ਜਿਹੜਾ ਉਹ ਕੀਤਾ।
ਹਾਂਜੀ। ਜੀ।
ਤੇ ਉਸ ਤੋਂ ਬਾਅਦ ਜੇ ਪੰਜਾਬ ਦੀ ਜਵਾਨੀ ਦੇ ਘਾਣ ਦੀ ਗੱਲ ਅਸੀਂ ਕਰਦੇ ਹਾਂ ਤਾਂ ਬੇਅੰਤ ਸਿੰਘ ਤੇ KPS Gill ਦੀ ਜੁੰਡਲੀ ਦੀ ਗੱਲ ਕਰਦੇ ਹਾਂ।
ਜੀ।
ਤੇ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਪਹਿਰੇਦਾਰ ਨੇ ਬੜੀ ਪ੍ਰਮੁੱਖਤਾ ਦੇ ਨਾਲ ਛਾਪੀ ਸੀਗੀ ਤੇ ਆਪਾਂ ਚੈਨਲ ਤੇ ਵੀ ਇਸ ਗੱਲ ਦੀ ਚਰਚਾ ਕੀਤੀ ਸੀ ਕਿ ਪ੍ਰਕਾਸ਼ ਸਿੰਘ ਬਾਦਲ ਦੀਆਂ KPS Gill ਦੇ ਨਾਲ ਰਾਤ ਨੂੰ ਮੀਟਿੰਗਾਂ ਨੇ ਜਿਹੜੀਆਂ ਉਹ ਹੁੰਦੀਆਂ ਰਹੀਆਂ ਨੇ।
ਹਾਂਜੀ। ਹਾਂਜੀ।
ਦੋਨੇ ਮਿਲ ਕੇ ਮਤਲਬ ਇਸ ਤਰ੍ਹਾਂ ਦੀ ਜਿਹੜੀ ਉਹ ਕਿਹਨੂੰ ਕਿਹਨੂੰ ਮਤਲਬ ਕਿ ਸ਼ਹੀਦ ਕਰਨਾ ਵਾ, ਕੀ ਕੀ ਕਰਨਾ, ਉਹ ਸਾਰੀਆਂ ਦੋਨਾਂ ਦੀਆਂ ਮਿਲ ਜੁਲ ਕੇ ਹੁੰਦੀਆਂ ਰਹੀਆਂ ਨੇ।
ਜੀ। ਜੀ।
ਤੀਸਰੀ ਗੱਲ ਇਹ ਜਿਹੜੀ ਮੈਂ ਗੱਲ ਕੀਤੀ ਹੈ ਕਿ ਜਿਹੜੀ ਸਰਕਾਰ ਸੁਮੇਧ ਸੈਣੀ ਨੂੰ ਪੰਜਾਬ ਪੁਲਿਸ ਦਾ ਮੁਖੀ ਬਣਾ ਸਕਦੀ ਆ, ਉਹਦੇ ਤੋਂ ਅਸੀਂ ਕੀ ਉਮੀਦ ਰੱਖਦੇ ਹਾਂ?
ਹਾਂਜੀ। ਜੀ।
ਸੋ ਪ੍ਰਕਾਸ਼ ਸਿੰਘ ਬਾਦਲ ਦਾ ਜਾਂ ਬਾਦਲ ਅਕਾਲੀ ਦਲ ਦਾ ਜਿਹੜਾ ਰੋਲ ਹੈ ਉਹ ਸਾਡੇ ਸਾਹਮਣੇ ਆ ਕਿ ਉਹਨਾਂ ਦਾ ਰੋਲ ਆ ਜਿਹੜਾ ਉਹ ਹਮੇਸ਼ਾ ਸਿੱਖ ਵਿਰੋਧੀ ਸਿੱਖ ਮਾਰੂ ਰਿਹਾ ਤੇ ਅੱਜ ਵੀ ਹੈ।
ਜੀ। ਹਾਂਜੀ। ਜੀ।
ਸੋ ਜੇ ਮਤਲਬ ਕਦੇ ਵੀ ਸਿੱਖ ਮੁੱਦਿਆਂ 'ਤੇ ਜੇ ਕੋਈ ਡਿਬੇਟ ਹੁੰਦੀ ਆ, ਉਹਦੇ 'ਚ ਵਿਰਸਾ ਸਿੰਘ ਬਲਟੋਹਾ ਜਿਹੜਾ ਉਸ ਵੇਲੇ ਬੜਾ ਸੰਤਾਂ ਦੇ ਨੇੜੇ ਰਹੇ ਲੋਕ ਨੇ ਜਿਹੜੇ, ਉਹ ਆਪਣੇ ਜਿਹੜੇ ਮਹਿਤਾ ਵਰਗੇ ਨੇ, ਰਜਿੰਦਰ ਸਿੰਘ ਮਹਿਤਾ ਵਰਗੇ ਨੇ, ਅਮਰਜੀਤ ਸਿੰਘ ਚਾਵਲਾ ਵਰਗੇ ਨੇ।
ਜੀ।
ਸੋ ਇਹ ਲੋਕ ਨੇ ਜਿਹੜੇ ਜਦੋਂ ਮਤਲਬ ਅੱਜ ਗੱਲ ਕਰਦੇ ਨੇ ਤੇ ਇਹਨਾਂ ਦੀ ਮਤਲਬ ਗੱਲ ਸੁਣ ਕੇ ਮਨ ਨੂੰ ਜਿੱਥੇ ਗੁੱਸਾ ਵੀ ਆਉਂਦਾ, ਉੱਥੇ ਸ਼ਰਮ ਵੀ ਮਹਿਸੂਸ ਹੁੰਦੀ ਹੈ ਕਿ ਇਹਨਾਂ ਲੋਕਾਂ ਦਾ ਕਿਰਦਾਰ ਕੀ ਆ, ਕੱਲ੍ਹ ਕੀ ਸੀ ਤੇ ਅੱਜ ਕੀ ਆ।
ਜੀ। ਜੀ। ਹਾਂਜੀ। ਜੀ।
ਸੋ ਪੰਜਾਬ ਦੀ ਬਾਦਲ ਸਰਕਾਰ ਤੋਂ ਜਿਹੜੀ ਅੰਤਲੇ ਸਾਹਾਂ 'ਤੇ ਆ, ਤੋ ਅਸੀਂ ਇਸ ਗੱਲ ਦੀ ਉਮੀਦ ਨਹੀਂ ਕਰ ਸਕਦੇ ਕਿ ਪੀਲੀਭੀਤ ਦਾ ਜਿਹੜਾ ਇਨਸਾਫ ਆਇਆ, ਉਸ ਇਨਸਾਫ ਨੂੰ ਦੇਖਦਿਆਂ ਉਹ ਪੰਜਾਬ 'ਚ ਜਿਹੜਾ ਕਹਿਰ ਵਾਪਰਿਆ ਸੀ, ਜਿਹੜਾ ਜ਼ਬਰ ਹੋਇਆ ਸੀ, ਜਿਹੜਾ ਜ਼ੁਲਮ ਹੋਇਆ ਸੀ, ਉਹਦੇ ਇਨਸਾਫ ਦੀ ਗੱਲ ਕਰਨਗੇ, ਕਿਉਂਕਿ ਇਹ ਖੁਦ ਦੋਸ਼ੀਆਂ ਦੀ ਕਤਾਰ 'ਚ।
ਜੀ। ਹਾਂਜੀ। ਦੂਸਰੇ ਪਾਸੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਘੋਟਾਲੇ ਤੇ ਦੇਸ਼ ਧਰੋਹੀ ਮਾਮਲੇ ਨੂੰ ਅਦਾਲਤ ਨੇ ਖਾਰਜ ਕਰ ਦਿੱਤਾ ਹੈ। ਹੁਣ ਪ੍ਰੋਫੈਸਰ ਭੁੱਲਰ ਦੀ ਪੈਰੋਲ ਦੀ ਕੀ ਸੰਭਾਵਨਾ ਹੈ?
ਦੇਖੋ ਬੀਬਾ, ਜਿਸ ਦਿਨ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਤੋਂ ਪੰਜਾਬ ਲਿਆਂਦਾ ਗਿਆ ਸੀ, ਕਿਉਂਕਿ ਉਸ ਵੇਲੇ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਬਾਪੂ ਸੂਰਤ ਸਿੰਘ ਖਾਲਸਾ ਨੇ ਸ਼ੁਰੂ ਕੀਤਾ ਸੀ, ਉਹ ਸਿਖਰਾਂ 'ਤੇ ਸੀ।
ਹਾਂਜੀ। ਜੀ। ਹਾਂਜੀ।
ਸਰਕਾਰ ਉਹਦੇ ਤੋਂ ਡਰੀ ਵੀ ਹੋਈ ਸੀ, ਕੰਬੀ ਵੀ ਹੋਈ ਸੀ, ਤੇ ਸਰਕਾਰ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਤੋਂ ਪੰਜਾਬ ਲਿਆਂਦਾ ਤੇ ਇਹ ਉਮੀਦ ਸੀ ਕਿ ਪੰਜਾਬ ਲਿਆ ਕੇ ਉਹਨਾਂ ਨੂੰ ਤੁਰੰਤ 2 ਜਾਂ 3-4 ਦਿਨਾਂ ਦੇ ਵਿੱਚ ਪੈਰੋਲ 'ਤੇ ਰਿਹਾ ਕਰ ਦਿੱਤਾ ਜਾਊਗਾ।
ਹਾਂਜੀ। ਜੀ।
ਪਰੰਤੂ ਸਮਾਂ ਹੈ ਜਿਹੜਾ ਉਹਨੇ ਯੂ ਟਰਨ ਲਈ, ਸਰਕਾਰ ਦੀਆਂ ਅੱਖਾਂ ਬਦਲ ਗਈਆਂ, ਉੱਪਰੋਂ ਉਹਨਾਂ ਨੂੰ ਘੁਰਕੀ ਆਈ, ਹਿੰਦੂਵਾਦੀ ਲੋਕਾਂ ਵੱਲੋਂ ਘੁਰਕੀ ਆਈ, ਕੀ ਹੋਇਆ ਇਹ ਉਹ ਜਾਣਦੇ ਨੇ, ਪਰੰਤੂ ਉਹਨਾਂ ਦੀਆਂ ਅੱਖਾਂ ਨੇ ਜਿਹੜੀਆਂ ਬਦਲ ਗਈਆਂ ਤੇ ਉਹਨਾਂ ਨੇ ਦੋ ਬਹਾਨੇ ਕੱਢਤੇ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਅਸੀਂ ਤਾਂ ਰਿਹਾ ਕਰਨਾ ਚਾਹੁੰਦੇ ਹਾਂ, ਪਰੰਤੂ ਕਾਨੂੰਨੀ ਅੜਚਣਾਂ ਨੇ।
ਜੀ। ਜੀ। ਹਾਂਜੀ।
ਉਹਦੇ 'ਚ ਕਾਨੂੰਨੀ ਅੜਚਣ ਇਹ ਸੀ ਕਿ ਇੱਕ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਿਰੁੱਧ ਕੇਸ ਸੀ ਜਿਹੜਾ ਉਹ ਗਾਜ਼ੀਆਬਾਦ 'ਚ ਚੱਲ ਰਿਹਾ ਸੀ, ਤੇ ਇੱਕ ਉਹਨਾਂ ਦੇ ਵਿਰੁੱਧ ਕੇਸ ਸੀ ਜਿਹੜਾ ਉਹ ਬਟਾਲੇ 'ਚ ਜਿਹੜਾ ਦਰਜ ਹੋਇਆ ਸੀ, ਉਹ ਚੱਲ ਰਿਹਾ ਸੀ।
ਹਾਂਜੀ। ਜੀ।
ਸੋ ਜਦੋਂ ਮਤਲਬ ਕਿਸੇ ਵਿਅਕਤੀ ਵਿਰੁੱਧ ਕੋਈ ਕੇਸ ਅਦਾਲਤਾਂ 'ਚ ਪੈਂਡਿੰਗ ਪਏ ਨੇ, ਚੱਲ ਰਹੇ ਨੇ, ਤੇ ਉਹ ਉਦੋਂ ਉਹਦੀ ਜਿਹੜੀ ਪਰੋਲ ਤੇ ਰਿਹਾਈ ਆ ਜਿਹੜੀ ਉਹ ਨਹੀਂ ਹੋ ਸਕਦੀ।
ਹਾਂਜੀ।
ਸੋ ਇਹ ਦੋ ਬਹਾਨੇ ਸਰਕਾਰ ਨੇ ਲੱਭੇ, ਪਰੰਤੂ ਅੱਜ ਦੀ ਤਰੀਕ ਦੇ ਵਿੱਚ ਇਹ ਦੋਨੇ ਕੇਸ ਆ ਜਿਹੜੇ, ਚਾਹੇ ਉਹ ਗਾਜ਼ੀਆਬਾਦ ਵਾਲਾ, ਉਹਦੇ 'ਚ ਵੀ ਪ੍ਰੋਫੈਸਰ ਭੁੱਲਰ ਨੂੰ ਜ਼ਮਾਨਤ ਮਿਲ ਗਈ ਆ, ਤੇ ਇਹ ਜਿਹੜਾ ਦੂਸਰਾ ਬਟਾਲੇ ਵਾਲਾ ਦੇਸ਼ ਧਰੋਹ ਦਾ ਕੇਸ ਜਿਹੜਾ ਉਹਨਾਂ 'ਤੇ ਦਰਜ ਹੋਇਆ ਹੋਇਆ ਸੀ, ਉਹ ਤਾਂ ਮਤਲਬ ਰੱਦ ਹੀ ਹੋ ਗਿਆ।
ਜੀ। ਹਾਂਜੀ। ਜੀ। ਹਾਂਜੀ।
ਅਦਾਲਤ ਨੇ ਉਹਨੂੰ ਰੱਦ ਕਰਤਾ। ਪਹਿਲਾਂ ਉਹਦੇ 'ਚ ਵੀ ਜ਼ਮਾਨਤ ਦੇ ਦਿੱਤੀ ਸੀ, ਪਰੰਤੂ ਹੁਣ ਉਹਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ।
ਜੀ।
ਸੋ ਇਸ ਵੇਲੇ ਪੰਜਾਬ ਦੀ ਬਾਦਲ ਸਰਕਾਰ ਕੋਲ ਕੋਈ ਕਾਨੂੰਨੀ ਬਹਾਨਾ ਬਾਕੀ ਨਹੀਂ ਹੈ ਕਿ ਅਸੀਂ ਇਸ ਕਾਰਨ, ਇਸ ਕਾਨੂੰਨੀ ਅੜਚਨ ਕਾਰਨ ਪ੍ਰੋਫੈਸਰ ਭੁੱਲਰ ਨੂੰ ਪੈਰੋਲ ਨਹੀਂ ਦੇ ਸਕਦੇ।
ਜੀ। ਜੀ।
ਸੋ ਜਦੋਂ ਉਹਨਾਂ ਕੋਲ ਕੋਈ ਬਹਾਨਾ ਨਹੀਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਫੈਸਰ ਭੁੱਲਰ ਦੀ ਰਿਹਾਈ ਆ ਜਿਹੜੀ ਉਹ ਕਿਵੇਂ, ਕਿੰਨਾ ਹਾਲਾਤਾਂ 'ਚ, ਕਿਉਂਕਿ ਇਸ ਵੇਲੇ ਬਾਦਲ ਸਰਕਾਰ ਇਹ ਚਾਹੂਗੀ ਕਿ ਇਸ ਗੱਲ ਦਾ ਅਸੀਂ ਕ੍ਰੈਡਿਟ ਲੈ ਸਕਦੇ ਹਾਂ, ਜੇ ਲੈ ਸਕਦੇ ਹਾਂ ਤਾਂ ਕਿਵੇਂ ਲੈ ਸਕਦੇ ਹਾਂ।
ਜੀ।
ਸੋ ਉਸ ਤਰ੍ਹਾਂ ਦੀ ਕੋਈ ਯੋਜਨਾਬੰਦੀ ਕਰਕੇ ਜਿਹੜੀ ਉਹਨਾਂ ਦੀ ਰਿਹਾਈ ਆ ਉਹ ਕੀਤੀ ਜਾਊਗੀ।
ਹਾਂਜੀ।
ਪਰੰਤੂ ਹੁਣ ਮੈਨੂੰ ਲੱਗਦਾ ਕਿ ਹੁਣ ਬਹੁਤਾ ਲੰਬਾ ਸਮਾਂ ਪ੍ਰੋਫੈਸਰ ਭੁੱਲਰ ਨੂੰ ਜੇਲ੍ਹ ਦੀ ਕਾਲ ਕੋਠੜੀ 'ਚ ਨਹੀਂ ਰੱਖਿਆ ਜਾ ਸਕਦਾ।
ਜੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।